ਨੀ ਮੈਂ ਕਿੰਨੀ ਸੋਹਣੀ ਲੱਗਦੀ ਆ। ਹਾਏ ਨੀ, ਮੈਂ ਤਾਂ ਇੰਨੀ ਸੋਹਣੀ ਲੱਗਦੀ ਆ, ਨੂੰਹ ਤਾਂ ਮੇਰੀ ਇੰਨੀ ਸੋਹਣੀ ਹੈ ਨਹੀਂ। ਹਾਏ, ਕਿਤੇ ਦੇਖ ਨਾ ਲਵੇ, ਛੱਡ ਪਰਾਂ। ਜਦੋਂ ਜਵਾਨੀ ਵਾਲਾ ਜੋਸ਼ ਜ਼ਾਲਮਾ, ਸੱਪਣੀ ਵਰਗੀ ਤੋਰ ਜ਼ਾਲਮਾ। ਨੀ ਤੂੰ ਹੱਸਦੀ ਕਾਹਤੇ ਆ?
ਤੁਹਾਨੂੰ ਦੇਖ ਕੇ।
ਕਿ ਮੈਂ ਕਾਟੂ ਆ?
ਹਾਂਜੀ, ਨਹੀਂ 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 ਨਹੀਂ।
ਹੋਰ ਭੈਣ ਜੀ ਸੁਣਾਓ, ਸਭ ਠੀਕ ਠਾਕ ਹੈ?
ਹਾਂਜੀ ਹਾਂਜੀ, ਠੀਕ ਆ, ਤੁਸੀਂ ਸੁਣਾਓ।
ਹਾਂਜੀ ਹਾਂਜੀ, ਵਧੀਆ ਜੀ ਵਧੀਆ, ਕਿਰਪਾ ਆ। ਆ ਸੂਟ ਬੜਾ ਸੋਹਣਾ ਆ ਤੁਹਾਡਾ, ਕਿੰਨੇ ਦਾ ਲਿਆ ਜੇ?
ਇਹ ਨੌ ਸੌ ਦਾ ਲਿਆ ਭੈਣ।
ਨੌ ਸੌ ਦਾ?
ਹਾਂਜੀ।
ਮੈਂ ਤਾਂ ਛੇ ਸੌ ਰੁਪਏ ਦਾ ਲਿਆ ਸੀ।
ਕੱਪੜੇ ਕੱਪੜੇ ਦਾ ਵੀ ਅੰਤਰ ਹੁੰਦਾ ਆ।
ਅੱਛਾ।
ਹਾਂਜੀ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ?
ਹੋਰ ਠੀਕ ਹੋ?
ਹਾਂਜੀ ਹਾਂਜੀ ਬੇਟੇ।
ਮੰਮੀ ਪਾਣੀ। ਸੂਟ ਸੋਹਣਾ ਆਂਟੀ ਜੀ ਮੰਮੀ ਦਾ।
ਹਾਂ, ਬਹੁਤ ਸੋਹਣਾ ਸੂਟ ਹੈ, ਪਰ ਮਹਿੰਗਾ ਵਾ।
ਲੈ, ਪੰਜ ਸੌ ਦਾ ਆਂਟੀ ਜੀ, ਕੀ ਮਹਿੰਗਾ?
ਪੰਜ ਸੌ ਦਾ? ਛੱਡ ਉਹ ਗੱਲਾਂ, ਹੋਰ ਸੁਣਾ ਤੂੰ।
ਠੀਕ ਆ ਭੈਣ, ਸਾਰੇ ਕੁਝ ਠੀਕ ਆ।
ਚਲੋ ਵਧੀਆ।
ਹਾਂਜੀ।
ਆ ਤੇਰੀਆਂ ਵੱਡੀਆਂ ਵੱਡੀਆਂ ਸੋਨੇ ਦੀਆਂ ਵਾਲੀਆਂ ਸੀ, ਉਹ ਕਿੱਥੇ ਗਈਆਂ ਆ?
ਮੈਂ ਭੈਣ ਲਾ ਕੇ ਰੱਖ ਦਿੱਤੀਆਂ ਆ।
ਕਿਉਂ?
ਅੱਜ ਕੱਲ ਚੋਰੀਆਂ ਬਹੁਤ ਹੁੰਦੀਆਂ ਆ, ਆ ਨਸ਼ੇ ਨੁਸ਼ੇ ਵਾਲੇ ਫਿਰਦੇ ਆ, ਬਹੁਤ ਚੋਰੀਆਂ ਕਰਦੇ ਆ।
ਆਹ ਤਾਂ ਤੇਰੀ ਗੱਲ ਵਧੀਆ ਆ, ਠੀਕ ਹੈ।
ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ।
ਆਹੋ ਭੈਣਾ, ਨਸ਼ੇੜੀ ਵੀ ਬਥੇਰੇ ਆ, ਜਾਂਦੇ ਤੁਰੇ ਜਾਂਦੇ ਦੀਆਂ ਵਾਲੀਆਂ ਲਾਹ ਲੈਂਦੇ ਆ।
ਮੈਂ ਇਸੇ ਕਰਕੇ ਲਾ ਕੇ ਰੱਖਤੇ, ਮੈਂ ਪਾਉਂਦੀ ਹੋਈ ਨਹੀਂ।
ਤੇ ਵਧੀਆ।
ਹਾਂ।
ਸੋਨਾ ਕਿਹੜਾ ਬਣਦਾ ਆ।
ਮੰਮੀ, ਚਾਹ ਬਣਾਵਾਂ?
ਬਣਾ ਲਾ ਜਾ ਚਾਹ।
ਅੱਛਾ ਠੀਕ। ਕੀ ਹੋਇਆ ਆਂਟੀ, ਕੀ ਗੱਲ ਕਰਦੇ ਸੀ?
ਉਹ ਤੁਹਾਡੇ ਮੰਮੀ ਦੀਆਂ ਸੋਨੇ ਦੀਆਂ ਵਾਲੀਆਂ ਸੀ ਨਾ, ਤੇ ਉਹਦੇ ਬਾਰੇ ਪੁੱਛਣ ਡਈ ਸੀ। ਮੈਂ ਕਿਹਾ ਸੋਨੇ ਦੀਆਂ ਵਾਲੀਆਂ ਕਿੱਥੇ ਆ? ਕਹਿੰਦੇ ਮੈਂ ਲਾਤੀਆਂ, ਨਸ਼ੇੜੀ ਜਿਹੜੇ ਘੁੰਮਦੇ ਆ ਨਾ, ਵਾਲੀਆਂ ਨਾ ਲਾਹ ਕੇ ਲੈ ਜਾਣਾ।
ਉਹ ਨਹੀਂ ਆਂਟੀ ਜੀ, ਉਹਨਾਂ ਦਾ ਰੰਗ ਉਤਰ ਗਿਆ ਸੀ, ਮੰਮੀ ਨੇ ਤਾਂ ਉਤਾਰਤੀਆਂ।
ਹੈਂ? ਮੈਂ ਨਾ ਜੁੱਤੀ ਤੂੰ ਘਰੇ ਹੀ ਪਾ ਕੇ ਰੱਖਦੀ ਆ।
ਮੇਰੇ ਕੋਲ ਜੁੱਤੀਆਂ ਬਹੁਤ ਨੇ ਭੈਣ, ਮੇਰੀਆਂ ਜੁੱਤੀਆਂ ਟੁੱਟਦੀਆਂ ਨਹੀਂ ਗਿਆ, ਮੈਂ ਘਰ ਪਾ ਕੇ ਹੀ ਤੋੜ ਦਿੰਨੀ ਆ। ਹੋਰ ਮੈਂ ਕਿਹਾ
ਅੱਛਾ, ਮੈਂ ਤੇ ਨੀ ਘਰ ਪਾ ਸਕਦੀ ਭੈਣਾ ਜੁੱਤੀ।
ਨਾ, ਮੈਂ ਤਾਂ ਘਰ ਪਾ ਕੇ ਹੰਢਾ ਕੇ ਤੋੜ ਦਿੰਨੀ।
ਅੱਛਾ।
ਮੰਮੀ, ਖੰਡ ਹੈ ਨਹੀਂ।
ਤੇ ਜਾ ਕੇ ਲਿਆ।
ਤੇ ਧਰਤੀ ਮੰਮੀ ਚਾਹ ਮੈਂ।
ਤੇ ਵਧੀਆ।
ਅੱਛਾ ਅੱਛਾ।
ਕੀ ਹੋਇਆ ਆਂਟੀ?
ਉਹ ਮੈਂ ਜੁੱਤੀ ਦੀ ਗੱਲ ਕਰਦੀ ਸੀ, ਮੈਂ ਕਿਹਾ ਤੇਰੀ ਮੰਮੀ ਘਰੇ ਜੁੱਤੀ ਪਾਈ ਫਿਰਦੀ ਨਵੀਂ, ਮੈਂ ਤਾਂ ਘਰੇ ਨਹੀਂ ਪਾ ਸਕਦੀ ਭਾਈ, ਮੈਂ ਤੇ ਏਦਾਂ ਹੀ ਰਹਿੰਦੀ ਆ।
ਆਂਟੀ, ਪੈਂਦੀ ਮੰਮੀ ਤੋਂ ਵੀ ਨਹੀਂ। ਇਹ ਜੁੱਤੀ ਕੱਲ ਸਾਡੀ ਮਾਸੀ ਦੇਗੀ ਤੇ ਉਹ ਹੈਗੀ ਇਹਨਾਂ ਨੂੰ ਟਾਈਟ, ਤੇ ਪਾ ਕੇ ਇਹਨਾਂ ਨੇ ਕੱਲ ਇਹੀ ਜਾਣੀ ਆ, ਕਹਿੰਦੇ ਖੁੱਲੀ ਹੋ ਜੂ।
ਅੱਛਾ। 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 ਅੱਛਾ।
ਚੱਲ ਜਾ, ਜਾ ਕੇ ਚਾਹ ਬਣਾ।
ਮੰਮੀ, ਚਾਹ।
ਉਹ ਉਹ ਤਾਂ ਚਲ ਗਈ ਆ, ਹੁਣ ਤੂੰ ਚਾਹ ਲੈ ਕੇ ਆ ਗਈ।
ਫਿਰ ਟਾਈਮ ਲੱਗ ਗਿਆ ਮੰਮੀ ਵੜਨ ਨੂੰ।
ਹੁਣ ਤੂੰ ਪੀ ਲਾ।
ਚਲੋ ਠੀਕ ਆ, ਆ ਲਓ, ਤੁਸੀਂ ਲੈ ਲਓ ਚਾਹ।
ਰੱਖ ਦੇ ਇੱਥੇ, ਮੈਂ ਨੀ ਪੀਣੀ ਹਜੇ।
ਪੀ ਲਓ ਹੁਣ।
ਪੀ ਲਊਂਗੀ। ਪਹਿਲਾਂ ਮੈਨੂੰ ਤੂੰ ਇਹ ਦੱਸ, ਤੂੰ ਮੈਨੂੰ ਕਾਹਤੇ ਹਰ ਗੱਲ 'ਚ ਝੂਠੀ ਪਾਉਣੀ ਆ?
ਮੈਂ ਕੀ ਕਿਹਾ ਮੰਮੀ ਤੁਹਾਨੂੰ?
ਹੈਂ, ਤੂੰ ਮੇਰੀ ਹਰ ਥਾਂ ਬੇਇੱਜ਼ਤੀ ਕਰਦੀ। ਮੈਂ ਉਹਨੂੰ ਕਿਹਾ ਸੂਟ ਮੇਰਾ ਨੌ ਸੌ ਦਾ ਆ ਤੇ ਤੂੰ ਕਹਿੰਦਾ ਪੰਜ ਸੌ ਦਾ ਆ। ਮੈਂ ਸ- ਉਹਨੂੰ ਸੋਨੇ ਦੀਆਂ ਬਾਲੀਆਂ ਕਹੀਆਂ ਤੇ ਤੂੰ ਕਹਿਤਾ ਨਕਲੀ ਬਾਲੀਆਂ ਆ। ਹੈਂ, ਜੁੱਤੀ ਦੀ ਗੱਲ ਕੀਤੀ, ਉਹ ਜੁੱਤੀ ਕਹੀ, ਮੈਂ ਕਿਹਾ ਇਹ ਮੇਰੀ ਜੁੱਤੀ ਆਪਣੀ ਆ ਹੈ, ਤੂੰ ਉਹ ਵੀ ਗੱਲ ਮੇਰੀ ਜੁੱਤੀ ਦੀ ਵੀ ਵਿੱਚੇ ਲਾਤੀ ਹੈ।
ਲੈ, ਮੈਨੂੰ ਕੀ ਪਤਾ ਸੀ ਮੰਮੀ ਜੀ, ਕੋਈ ਨਾ ਮੈਂ ਅੱਗੇ ਤੋਂ ਰੇਟ ਵੱਧ ਦੱਸ ਦਿਆ ਕਰੂੰਗੀ।
ਐਂ ਬੇਇੱਜ਼ਤੀ ਕਰਾਉਂਦੀ ਰਹਿੰਦੀ ਮੇਰੀ।
ਚਲੋ ਕੋਈ ਨਾ, ਅੱਗੇ ਤੋਂ ਮੈਂ ਵੱਧ ਦੱਸ ਦੂੰ। ਆ ਲਓ, ਚਾਹ ਪੀ ਲਓ। ਭੂਆ ਜੀ ਆ ਗਏ ਮੰਮੀ।
ਅੱਛਾ ਅੱਛਾ।
ਹਮ, ਭੂਆ ਜੀ ਆ ਗਏ।
ਅੱਛਾ।
ਹੋਰ ਭਾਬੀ?
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਹੋ?
ਠੀਕ ਆ, ਤੁਸੀਂ ਸੁਣਾਓ?
ਸਭ ਠੀਕ ਆ।
ਹਾਂ, ਆਜੋ ਬੈਠੋ।
ਸਤਿ ਸ਼੍ਰੀ ਅਕਾਲ ਮਾਮੀ ਜੀ।
ਸਤਿ ਸ੍ਰੀ ਅਕਾਲ ਬੇਟਾ, ਆਜੋ ਬੈਠੋ।
ਹੋਰ ਕੀ ਹਾਲ ਹੈ, ਕਿਵੇਂ ਆ ਵੀਰ ਮੇਰਾ?
ਵੀਰ ਠੀਕ ਆ, ਖੇਤਾਂ ਨੂੰ ਗਿਆ ਆ, ਕੰਮ ਦਾ ਬਹੁਤ ਜ਼ੋਰ ਆ, ਖੇਤੀਬਾੜੀ ਦਾ ਕੰਮ ਤੈਨੂੰ ਪਤਾ ਆ, ਟਾਈਮ ਲੱਗਦਾ ਨੀਗਾ।
ਚੱਲ ਕੋਈ ਨਾ, ਕੰਮ ਵੀ ਜ਼ਰੂਰੀ ਨੇ।
ਕੋਈ ਨਾ।
ਮੈਂ ਕਿਹੜਾ ਉਹਨੂੰ ਕੋਲ ਆਉਣ ਨੂੰ ਕਹਿ ਤਾ।
ਕੋਈ ਨੀ, ਕੰਮ ਮੁੱਕ ਜਾਊਗਾ ਖੇਤਾਂ ਦਾ, ਉਦਣ ਆ ਜਾਊਗਾ ਤੇਰੇ ਕੋਲ।
ਕੋਈ ਨਾ, ਠੀਕ ਹੈ, ਰਾਜੀ ਰਵੇ।
ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ?
ਠੀਕ ਹੋ?
ਹਾਂਜੀ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਭੂਆ ਜੀ?
ਹਾਂਜੀ ਹਾਂਜੀ, ਤੁਸੀਂ ਸੁਣਾਓ?
ਠੀਕ ਹੈ ਜੀ, ਮੈਂ ਪਾਣੀ ਲਿਆਵਾਂ।
ਹੋਰ ਮੈਂ
ਠੀਕ ਆ, ਗੋਡੇ ਦੁਖਦੇ ਆ।
ਹੋਰ ਮਾਮੀ ਜੀ, ਕੀ ਹਾਲ ਚਾਲ ਆ?
ਠੀਕ ਆ ਪੁੱਤ, ਗੋਡੇ ਦੁਖਦੇ ਆ।
ਟੈਸਟ ਕਰਾਓ ਆਪਦੇ, ਦਵਾਈ ਲਵੋ।
ਕਰਾਏ ਸੀ ਟੈਸਟ, ਪੰਜ ਹਜ਼ਾਰ ਰੁਪਈਆ ਲੱਗਾ, ਦਵਾਈ ਵੀ ਇੰਨੀ ਮਹਿੰਗੀ ਆ। ਮੈਂ ਤਾਂ ਇਲਾਜ ਬਥੇਰਾ ਕਰਾਇਆ, ਫੇਰ ਵੀ ਦੁਖਣੋਂ ਨਹੀਂ ਹਟਦੇ ਹੈਗੇ, ਕੀ ਕਰਾਂ?
ਨਹੀਂ, ਤੁਸੀਂ ਹੋਰ ਕਿਤੋਂ ਕਰਾ ਲਓ ਜੇ ਨਹੀਂ ਉੱਥੋਂ ਆਰਾਮ ਆਂਦਾ।
ਹੁਣ ਇੰਨਾ ਤਾਂ ਖਰਚਾ ਕੀਤਾ ਆ, ਕੀ ਕਰੀਏ?
ਹਮ।
ਆ ਲਓ ਦੀਦੀ ਪਾਣੀ।
ਹਲੋ ਮੰਮੀ ਫੋਨ। ਤੇ ਤੁਸੀਂ ਬੜੇ ਭੂਆ ਜੀ ਸੁਸਤ ਜਿਓ, ਮੰਮੀ ਦੇਖ ਲਓ ਸਾਡੇ ਕਿੰਨੇ ਟਿਪ ਟੌਪ ਨੇ।
ਇਹ ਤਾਂ ਕਹਿੰਦੇ ਮੇਰੇ ਗੋਡੇ ਦੁਖਦੇ ਨੇ।
ਲੈ ਕੱਲ ਸਾਡੇ ਨਾਲ ਦੇ ਵਿਆਹ ਸੀ, ਸਭ ਤੋਂ ਵੱਧ ਸਾਡੀ ਮੰਮੀ ਨੱਚੀ।
ਪ੍ਰੀਤੀ, ਉਰੇ ਆ।
ਹਾਂਜੀ ਮੰਮੀ।
ਆ ਪੁੱਤ, ਮੇਰੀ ਨਾ ਚੁੰਨੀ ਨੂੰ ਕੁਛ ਲੱਗ ਗਿਆ ਤੇ ਮੈਨੂੰ ਨਾ ਦੂਜੀ ਚੁੰਨੀ ਲਿਆ ਦੇ।
ਠੀਕ ਹੈ ਜੀ, ਲਿਆਓ।
ਹਾਂ।
ਭਾਬੀ ਗਈ ਨਹੀਂ ਕਿਤੇ ਘੁੰਮਣ? ਨਹੀਂ ਗਏ?
ਗਈ ਸੀਗੀ ਘੁੰਮਣ, ਆਪਣੀ ਸਹੇਲੀ ਦੀ ਗੱਡੀ 'ਚ ਨਾ ਦੋ ਹਜ਼ਾਰ ਦਾ ਤੇਲ ਪਵਾਤਾ ਸੀਗਾ ਤੇ ਉਹਦੇ 'ਚ ਘੁੰਮ ਫਿਰ ਆਏ ਆ।
ਤੇ ਮਾਮੀ ਸਾਨੂੰ ਵੀ ਲੈ ਜਾਣਾ ਸੀ ਕਿਤੇ।
ਕੋਈ ਨਾ, ਤੁਸੀਂ ਵੀ ਚੱਲ ਪਈਓ।
ਆ ਲਓ ਮੰਮੀ ਚੁੰਨੀ ਤੁਹਾਡੀ।
ਹਾਂ, ਲਿਆ ਪੁੱਤ, ਇਹਨੂੰ ਧੋ ਕੇ ਸੁੱਕਣੀ ਪਾ ਦੇ।
ਠੀਕ ਹੈ ਜੀ।
ਹਾਂ, ਇਹਨੂੰ।
ਕਿੱਥੇ ਘੁੰਮਣ ਜਾਣ ਦੀਆਂ ਗੱਲਾਂ ਕਰਦੇ ਹੋ ਦੀਦੀ?
ਕੁਛ ਨਹੀਂ, ਮਾਮੀ ਜੀ ਕਹਿੰਦੇ ਸੀ ਅਸੀਂ ਘੁੰਮਣ ਗਏ ਸੀਗੇ ਤੇ ਮੈਂ ਤਾਂ ਕਹਿ ਰਹੀ ਸੀ ਵੀ ਸਾਨੂੰ ਵੀ ਘੁਮਾ ਲਿਆਉਣਾ ਸੀ।
ਔਰ ਰਹਿਣ ਦੋ, ਵਧੀਆ ਤੁਸੀਂ ਨਹੀਂ ਗਏ।
ਕਿਉਂ?
ਲੈ ਮੰਮੀ ਸਾਨੂੰ ਲੈ ਗਏ ਆਧਾਰ ਕਾਰਡ ਵਾਲੀ ਬੱਸ ਤੇ, ਤੇ ਪਹਿਲਾਂ ਤਾਂ ਆਧਾਰ ਕਾਰਡ ਵਾਲੀ ਬੱਸ ਆਈਓ ਨਹੀਂ, ਜਦ ਆਈ ਤੇ ਭਰੀ ਪਈ, ਇੰਨੇ ਪਰੇਸ਼ਾਨ ਹੋਏ। ਵਧੀਆ ਤੁਸੀਂ ਨਹੀਂ ਗਏ।
ਇਹ ਪਹਿਲਾਂ ਵਾਲੀ ਗੱਲ ਆ, ਇਹ ਹੁਣ ਦੀ ਨਹੀਂ ਗੱਲ।
ਅੱਛਾ ਅੱਛਾ, ਜਦੋਂ ਆਪਾਂ ਤੁਹਾਡੀ ਸਹੇਲੀ ਦੀ ਗੱਡੀ 'ਚ ਚਾਰ ਹਜ਼ਾਰ ਦਾ ਤੇਲ ਪਵਾਇਆ ਸੀ।
ਹਾਂ ਹਾਂ ਹਾਂ, ਉਦੋਂ ਵਾਲੀ ਗੱਲ ਆ।
ਜਿਹੜੇ ਰੋਗ ਨਾਲ ਬੱਕਰੀ ਮਰ ਗਈ, ਉਹੀ ਰੋਗ ਬਠੇਰੇ ਨੂੰ।
ਹੈਂ?
ਕੀ ਮਤਲਬ ਮੰਮੀ ਤੁਹਾਡਾ ਕਹਿਣ ਦਾ?
ਮਤਲਬ ਕੀ, ਜਿਹੜਾ ਝੂਠ ਬੋਲਦੀ ਉਹ ਰਹਿ ਗਈ, ਉਹੀ ਹੁਣ ਝੂਠ ਬੋਲਣ ਦੀ ਆਦਤ ਇਹਨੂੰ ਪੈ ਗਈ।
ਤਾਂ ਮੈਂ ਕਿਹੜਾ ਝੂਠ ਬੋਲਿਆ? ਮੈਂ ਤਾਂ ਪਹਿਲਾਂ ਵਾਲੀ ਗੱਲ ਕਰਦੀ ਸੀ।
ਆਹੋ, ਤੇਰੀ ਤਾਂ ਪਹਿਲੇ ਵਾਲੀ ਗੱਲ ਆ, ਤੂੰ ਪਾਈ ਤੇ ਮੈਂ ਗੁੱਜੀ, ਕਾਣੀ ਅੱਖ ਨ ਰਹਿੰਦੀ ਗੁੱਜੀ।
ਹੈ ਭੂਆ ਜੀ, ਬੜੀਆਂ ਕਹਾਵਤਾਂ ਬੋਲਦੇ ਹੋ ਤੁਸੀਂ, ਪਰ ਸਾਨੂੰ ਇਹਨਾਂ ਗੱਲਾਂ ਦੀ ਸਮਝ ਨਹੀਂ ਲੱਗਦੀ।
ਪਹਿਲਾਂ ਮੈਨੂੰ ਵੀ ਕੁਛ ਨਹੀਂ ਸੀ ਪਤਾ ਲੱਗਦਾ, ਹੁਣ ਮੰਮੀ ਨਾਲ ਰਹਿ ਰਹਿ ਕੇ ਮੈਨੂੰ ਸਾਰਾ ਕੁਝ ਪਤਾ ਲੱਗਣ ਲੱਗ ਗਿਆ।
ਅੱਛਾ। ਚਲੋ ਤੇ ਚਲੋ ਠੀਕ ਆ ਮੰਮੀ ਜੀ, ਮੈਂ ਤੁਹਾਡੀ ਚੁੰਨੀ ਧੋ ਕੇ ਸੁੱਕਣੀ ਪਾ ਦਾਂ ਹਨਾ।
ਹਾਂ ਹਾਂ, ਪਾ ਦੇ, ਪਾ ਦੇ।
ਲੈ ਇੱਧਰ ਬੀਬੀ ਨੰਦ ਆਈ ਹੋਈ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਮੀ ਜੀ।
ਸਤਿ ਸ਼੍ਰੀ ਅਕਾਲ ਬੇਟੇ, ਹੋਰ ਠੀਕ ਠਾਕ ਹੋ?
ਹਾਂਜੀ, ਤੁਸੀਂ ਦੱਸੋ ਠੀਕ ਆ ਸਿਹਤਾਂ?
ਹਾਂਜੀ ਹਾਂਜੀ, ਵਧੀਆ ਜੀ, ਵਧੀਆ।
ਹੋਰ ਸਾਰੇ ਠੀਕ ਠਾਕ?
ਹਾਂਜੀ ਹਾਂਜੀ, ਸਭ ਠੀਕ ਠਾਕ ਆ। ਤੁਸੀਂ ਸੁਣਾਓ, ਪਰਿਵਾਰ ਸਭ ਠੀਕ ਆ?
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ। ਨਹੀਂ ਭੈਣਾ, ਉਹ ਜਿਹੜੀ ਚੁੰਨੀ ਲਈ ਆ ਮੈਂ ਤਾਂ ਧੋ ਲਈ ਤੇ ਉਹਦਾ ਤੇ ਰੰਗ ਹੋ ਗਿਆ ਫੇਟ, ਤੂੰ ਨਾ ਧੋਣ ਬਹਿ ਜੀ ਕਿਤੇ, ਠੀਕ ਆ ਨਾ? ਇਹਨਾਂ ਤੇ ਜਿਹੜੀ ਆ ਸੌ ਸੌ ਦੀ ਲਈ ਆ, ਦੋ ਸੌ ਦੀ ਲੈ ਲੈਂਦੇ ਵਧੀਆ ਸੀਗੀ।
ਠੀਕ ਆ।
ਚੰਗਾ ਭੈਣਾ, ਫਿਰ ਮੈਂ ਚੱਲਦੀ ਆ। ਠੀਕ ਆ, ਫਿਰ ਚੁੰਨੀ ਬਦਲ ਕੇ ਆਵਾਂਗੇ, ਉਹਨਾਂ ਨਾਲੇ ਲਾਂਭਾ ਦੇ ਕੇ ਆਵਾਂਗੇ।
ਠੀਕ ਆ। ਅੱਛਾ।
ਚੰਗਾ।
ਐਤਕੀ ਤਾਂ ਆਂਟੀ ਕਮਾਲ ਕਰੀ ਜਾਂਦੀ ਆ।
ਟਾਈਮ ਦੇਖ ਕਿੰਨਾ ਹੋਇਆ, ਫਿਰ ਚੱਲੀਏ।
ਪੰਜ ਵੱਜ ਗਏ।
ਪੰਜ ਵੱਜ ਗਏ ਨੇ, ਫਿਰ ਬੱਸ ਨਹੀਂ ਮਿਲਣੀ ਛੇ ਵਜੇ।
ਚਲੋ ਫਿਰ।
ਚੱਲ ਚੱਲੀਏ।
ਰਹਿ ਲਾ ਭੈਣ ਹੁਣ।
ਨਹੀਂ, ਅਸੀਂ ਦੋਨੋਂ ਹੀ ਆ ਗਈਆਂ ਘਰੋਂ, ਫਿਰ ਹੁਣ ਟਾਈਮ ਸਿਰ ਜਾਈਏ ਫਿਰ।
ਲੈ ਰਹੋ ਭੂਆ ਜੀ, ਬੈਠੋ ਤੁਸੀਂ, ਕੋਈ ਨਾ, ਰਹੋ ਹੁਣ। ਹੋਰ ਜਾ ਕੇ
ਨਹੀਂ, ਫਿਰ ਦੋਵੇਂ ਹੀ ਆ ਗਈਆਂ ਨਾ ਅਸੀਂ ਘਰੋਂ।
ਅੱਛਾ ਚੱਲ ਦੇਖ ਲਓ ਭੂਆ ਜੀ, ਮੰਮੀ ਨੂੰ ਝੂਠ ਨਹੀਂ ਬੋਲਣੇ ਆਉਂਦਾ।
ਹਾਂ।
ਹਨਾ ਵੀ ਜਦੋਂ ਤੁਸੀਂ ਝੂਠ ਬੋਲਣਾ, ਕਮ ਸੇ ਕਮ ਮੈਨੂੰ ਤਾਂ ਦੱਸ ਦਿਓ ਵੀ ਤੁਸੀਂ ਕਿੱਥੇ ਕੀ ਬੋਲਣਾ। ਇਹਨਾਂ ਨੇ ਕਦੇ ਝੂਠ ਹੀ ਨਹੀਂ ਬੋਲਿਆ।
ਝੂਠ ਵੀ ਅਕਲ ਨਾਲ ਹੀ ਬੋਲਿਆ ਜਾਂਦਾ ਹੈ।
ਸਹੀ ਗੱਲ ਆ, ਜੇ ਨਕਲਾਂ ਅਕਲ ਨਾਲ ਵੱਜਦੀਆਂ ਨੇ ਤਾਂ ਝੂਠ ਵੀ ਚੋ- ਚੁਸਤੀ ਤੇ ਚਲਾਕੀ ਨਾਲ ਹੀ ਵੱਜਦੇ ਆ, ਹਨਾ?
ਬਿਲਕੁਲ।
ਤੇ ਉਹ ਕਦੇ ਝੂਠ ਬੋਲਦੇ ਹੀ ਨਹੀਂ। ਪਤਾ ਨਹੀਂ ਇਹਨਾਂ ਨੂੰ ਕਿੱਥੋਂ ਸ਼ੌਂਕ ਚੜਿਆ ਵੀ ਮੈਂ ਵੀ ਝੂਠ ਬੋਲ ਕੇ ਦੇਖ ਲਵਾਂ।
ਤਾਂ ਹੀ ਤਾਂ ਫੜਿਆ ਗਿਆ।
ਹਾਂਜੀ, ਵੈਸੇ ਸਾਨੂੰ ਝੂਠ ਬੋਲਣਾ ਹੀ ਨਹੀਂ ਚਾਹੀਦਾ। ਇੱਕ ਝੂਠ ਨੂੰ ਛੁਪਾਉਣ ਵਾਸਤੇ ਅਸੀਂ ਦੂਜਾ ਬੋਲਦੇ ਹਾਂ, ਦੂਜਾ ਛੁਪਾਉਣ ਵਾਸਤੇ ਅਸੀਂ ਤੀਜਾ ਬੋਲਦੇ ਹਾਂ। ਏਦਾਂ ਹੀ ਅਸੀਂ ਕਿੰਨੇ ਝੂਠ ਬੋਲ ਜਾਂਦੇ ਹਾਂ। ਇਹਦੇ ਨਾਲ ਪਹਿਲਾਂ ਹੀ ਸੱਚ ਬੋਲ ਦੋ।
ਪਹਿਲੇ
ਹਨਾ? ਤੇ ਵੈਸੇ ਸਾਡੇ ਮੰਮੀ ਕਦੇ ਝੂਠ ਨਹੀਂ ਬੋਲਦੇ।
ਹਾਂ।
ਆਜੋ ਆਂਟੀ ਜੀ।
ਆ ਜਾਓ।
ਹਾਂਜੀ, ਸਾਡੇ ਆਂਟੀ ਜੀ ਵੀ ਆ ਗਏ। ਇਹਨਾਂ ਨੂੰ ਵੀ ਪਤਾ ਹੈ ਵੀ ਸਾਡੇ ਮੰਮੀ ਕਦੀ ਵੀ ਝੂਠ ਨਹੀਂ ਬੋਲਦੇ।
ਨਾ ਜੀ ਨਾ, ਇਹ ਤਾਂ ਕਦੀ ਝੂਠ।
ਸਾਨੂੰ ਸਿਰਫ ਉੱਥੇ ਝੂਠ ਬੋਲਣਾ ਚਾਹੀਦਾ ਜਿੱਥੇ ਕਿਸੇ ਦਾ ਕੋਈ ਫਾਇਦਾ ਹੁੰਦਾ ਹੋਵੇ। ਬਿਨਾਂ ਗੱਲ ਤੋਂ ਝੂਠ ਬੋਲਣ ਦਾ ਕੋਈ ਫਾਇਦਾ ਹੈ ਨਹੀਂ। ਇੱਕ ਝੂਠ ਨੂੰ ਛੁਪਾਉਣ ਵਾਸਤੇ ਦੂਜਾ, ਦੂਜੇ ਨੂੰ ਛੁਪਾਉਣ ਵਾਸਤੇ ਤੀਜਾ, ਐਦਾਂ ਹੀ ਪਤਾ ਨਹੀਂ ਅਸੀਂ ਕਿੰਨੇ ਕੁ ਝੂਠ ਬੋਲ ਜਾਂਦੇ ਆ। ਇਹਦੇ ਨਾਲ ਬਿਹਤਰ ਆ ਅਸੀਂ ਇੱਕ ਵਾਰੀ ਸੱਚ ਬੋਲ ਦਈਏ।
ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਧੰਨਵਾਦ।